ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਅੱਜ ਤੁਹਾਨੂੰ ਦੋ ਤਿੰਨ ਤਰੀਕਿਆਂ ਨਾਲ ਲੈਸ ਲਾਉਣੀ ਦੱਸਣ ਚਾਕਾਂ ਤੇ। ਠੀਕ ਹੈ ਜੀ, ਜਿਹੜੀ ਮੇਰੀਆਂ ਭੈਣਾਂ ਨੂੰ ਨਾ ਨਹੀਂ ਆਉਂਦੀਆਂ ਹੈਗੀਆਂ, ਉਹ ਦੇਖ ਲਿਓ ਕਿਹੜਾ ਤਰੀਕਾ ਤੁਹਾਨੂੰ ਵਧੀਆ ਲੱਗਦਾ। ਮੈਂ ਦੋ ਤਿੰਨ ਤਰੀਕਿਆਂ ਨਾਲ ਤੁਹਾਨੂੰ ਦੱਸਦੀ ਹਾਂ ਜੀ ਲੈਸ ਲਾਉਣੀ। ਤੇ ਆਪਾਂ ਨੇ ਇੱਦਾਂ ਕਮੀਜ਼ ਤਿਆਰ ਕਰ ਲੈਣਾ ਜੀ, ਜਿਹੜੇ ਆਪਣੇ ਚਾਕ ਹੁੰਦੇ ਆ, ਇੱਥੇ ਤੇ ਲੈਸ ਰੱਖਣੀ ਆਪਾਂ ਨੇ, ਇੱਦਾਂ ਲੈਸ ਰੱਖਣੀ ਹੈ ਜੀ। ਚਾਕਾਂ ਤੇ ਆਪਾਂ ਨੇ ਦੋ ਇੰਚ ਅੱਗੇ ਕਰਕੇ ਰੱਖਣੀ ਹੈ, ਕਿਉਂਕਿ ਜੇ ਆਪਣੇ ਚਾਕ ਛੋਟੇ ਹੋ ਜਾਣ ਤਾਂ ਆਪਾਂ ਨੂੰ ਉੱਚਾ ਵੀ ਹੋ ਸਕਦਾ ਆਪਣਾ ਚਾਕ। ਠੀਕ ਹੈ ਜੀ, ਇੱਦਾਂ ਤੁਸੀਂ ਉਲਟੀ ਲੈਸ ਰੱਖਣੀ ਹੈ, ਮਤਲਬ ਸਿੱਧਾ ਪਾਸਾ ਨੀਚੇ ਰੱਖਣਾ ਜੀ ਤੇ ਪੁੱਠਾ ਪਾਸਾ ਆਪਾਂ ਨੇ ਉੱਪਰ ਰੱਖਣਾ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਇੱਦਾਂ ਕਮੀਜ਼ ਨੂੰ ਫੋਲਡ ਕਰਨਾ, ਇੱਦਾਂ ਚੱਕ ਕੇ ਆਪਾਂ ਨੇ ਇੱਦਾਂ ਰੱਖ ਦੇਣੀ ਹੈ ਜੀ। ਠੀਕ ਹੈ ਜੀ, ਇੱਦਾਂ ਰੱਖ ਦੇਣਾ ਕੱਪੜਾ ਤੇ ਇੱਦਾਂ ਰੱਖ ਕੇ ਆਪਾਂ ਨੇ ਇੱਦਾਂ ਸਿਲਾਈ ਲਾ ਦੇਣੀ ਜੀ ਇਹਦੇ ਉੱਪਰ। ਦੇਖੋ ਜੀ, ਤੁਹਾਡੇ ਇੱਦਾਂ ਲੱਗ ਜਾਣੀ ਹੈ ਲੈਸ। ਇੱਧਰ ਥੋੜ੍ਹੀ ਤੋਂ ਹੋ ਜਾਣੀ ਹੈ ਤਰਪਾਈ। ਤੇ ਹੁਣ ਆਪਾਂ ਦੱਸਾਂਗੇ ਜੀ ਦੂਜਾ ਤਰੀਕਾ। ਤੁਸੀਂ ਉਸੇ ਤਰੀਕੇ ਨਾਲ ਚਾਕਾਂ ਕੋਲ ਤੇ ਫੇਰ ਲੈਸ ਰੱਖ ਲੈਣੀ ਹੈ ਜੀ। ਇੱਧਰ ਆਪਾਂ ਨੇ ਲੈਸ ਰੱਖਣੀ ਹੈ ਜੀ ਸਿੱਧੀ। ਠੀਕ ਹੈ ਜੀ, ਐਦਾਂ ਥੋੜ੍ਹਾ ਜਿਹਾ ਆਪਾਂ ਨੇ ਇੱਥੇ ਮਾਰਜਨ ਛੱਡ ਦੇਣਾ, ਇਹਦੇ ਪਰ ਆਪਾਂ ਨੇ ਇੱਦਾਂ ਸਿਲਾਈ ਲਾ ਲੈਣੀ ਹੈ ਜੀ ਉੱਪਰ। ਠੀਕ ਹੈ ਜੀ, ਉਹੀ ਚਾਕ ਕੋਲ ਤੇ ਆਪਾਂ ਨੇ ਰੱਖੀ ਆ, ਐਦਾਂ ਇਹਦੇ ਉੱਤੇ ਸਿਲਾਈ ਲਾ ਲੈਣੀ ਹੈ ਜੀ ਆਪਾਂ ਨੇ। ਸਿਲਾਈ ਲੱਗਣ ਤੋਂ ਬਾਅਦ ਜੀ ਆਪਾਂ ਨੇ ਇੱਦਾਂ ਇਹਨੂੰ ਲੈਸ ਨੂੰ ਉਲਟਾ ਲੈਣਾ ਇੱਧਰ ਨੂੰ, ਆਪਣੇ ਕਮੀਜ਼ ਵੱਲ ਨੂੰ। ਠੀਕ ਹੈ ਜੀ, ਇਹਦੇ ਉੱਪਰ ਤੁਸੀਂ ਇੱਦਾਂ ਹੀ ਫੇਰ ਸਿਲਾਈ ਲਾ ਦੇਣੀ ਹੈ। ਠੀਕ ਹੈ ਜੀ, ਇੱਦਾਂ ਉਲਟਾ ਲਾ ਕੇ ਆਪਾਂ ਨੇ ਉੱਤੇ ਸਿਲਾਈ ਲਾ ਦੇਣੀ ਹੈ।
ਆਹ ਦੇਖੋ ਜੀ, ਇਹ ਵੀ ਆਪਣੀ ਲੈਸ ਉੱਦਾਂ ਹੀ ਤਿਆਰ ਹੋ ਜਾਣੀ ਹੈ ਜੀ ਲੱਗ ਕੇ। ਠੀਕ ਹੈ ਜੀ, ਇਹਨੂੰ ਤੁਸੀਂ ਇੱਦਾਂ ਫੋਲਡ ਕਰਕੇ ਤਰਪਾਈ ਕਰ ਸਕਦੇ ਹੋ। ਤੇ ਹੁਣ ਆਪਾਂ ਦੱਸਾਂਗੇ ਜੀ ਤੀਜਾ ਤਰੀਕਾ। ਤੇ ਆਪਾਂ ਨੇ ਲੈ ਕਮੀਜ਼ ਹੁਣ ਰੱਖਣਾ ਜੀ ਪੁੱਠਾ, ਇੱਦਾਂ ਪੁੱਠਾ ਰੱਖ ਕੇ ਆਪਾਂ ਨੇ ਇਹਦੇ ਉੱਤੇ ਸਿੱਧੀ ਲੈਸ ਰੱਖਣੀ ਹੈ ਤੇ ਇਹ ਤਰੀਕੇ ਨਾਲ। ਠੀਕ ਹੈ ਜੀ, ਇਹ ਤਰੀਕੇ ਨਾਲ ਰੱਖ ਕੇ ਆਪਾਂ ਨੇ ਇੱਥੇ ਇਹਦੇ ਉੱਪਰ ਸਿਲਾਈ ਲਾ ਦੇਣੀ। ਇਹ ਆਪਣੀ ਸਿਲਾਈ ਲੱਗ ਗਈ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਇੱਦਾਂ ਕਮੀਜ਼ ਨੂੰ ਸਿੱਧਾ ਕਰ ਲੈਣਾ। ਸਿੱਧਾ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ ਇੱਦਾਂ ਉਲਟਾਉਣਾ। ਠੀਕ ਹੈ ਜੀ, ਇਹਨੂੰ ਆਪਾਂ ਨੇ ਇੱਦਾਂ ਕਰ ਦੇਣਾ। ਤੇ ਆਪਣਾ ਜਿਹੜਾ ਇਹ ਤਰੀਕਾ ਹੈ ਇਹ ਬੈਸਟ ਹੈ ਵੈਸੇ, ਕਿਉਂਕਿ ਜੇ ਆਪਣਾ ਇੱਥੇ ਤੇ ਸੂਟ ਟਾਈਟ ਵੀ ਹੋ ਜਾਂਦਾ, ਕਿਉਂਕਿ ਤੁਸੀਂ ਮਤਲਬ ਜਿਹੜੀ ਆਪਾਂ ਨੇ ਇਹ ਉੱਪਰ ਸਿਲਾਈ ਮਾਰਨੀ ਹੈ, ਇਹ ਸਿਲਾਈ ਮਾਰਨੀ ਹੈ, ਇਹਨੂੰ ਉਧੇੜ ਕੇ ਤੁਸੀਂ ਇੰਨਾ ਪਿੱਛੇ ਵੀ ਸਿਲਾਈ ਲਾ ਸਕਦੇ ਹੋ। ਜੇ ਤੁਸੀਂ ਮਤਲਬ ਖੁੱਲ੍ਹਾ ਕਰਨਾ, ਤੁਸੀਂ ਤੁਹਾਡਾ ਇੰਨਾ ਕਮੀਜ਼ ਖੁੱਲ੍ਹਾ ਵੀ ਹੋ ਸਕਦਾ ਵਿੱਚ, ਜਿੰਨਾ ਤੁਹਾਡਾ ਮਾਰਜਨ ਛੱਡਿਆ ਹੋਊਗਾ ਵਿੱਚ। ਠੀਕ ਹੈ ਜੀ, ਜੇ ਤੁਸੀਂ ਨਹੀਂ ਮਤਲਬ ਉਹ ਕਰਨਾ ਹੈਗਾ ਤਾਂ ਇੱਦਾਂ ਤੁਸੀਂ ਇੱਦਾਂ ਰੱਖ ਕੇ ਨਾ ਉੱਪਰ ਆਹ ਆਹ ਸਿਲਾਈ ਤੁਸੀਂ ਬੜੇ ਬਖੀਏ ਨਾਲ ਮਾਰ ਸਕਦੇ ਹੋ ਜੀ, ਕਿਉਂਕਿ ਜੇ ਤੁਹਾਨੂੰ ਉਧੇੜਨਾ ਉਧੇੜਨ ਨੂੰ ਵੀ ਸੌਖਾ ਹੋ ਜਾਣਾ ਜੀ, ਜੇ ਬੜੀ ਬੜੇ ਬਖੀਏ ਨਾਲ ਸਿਲਾਈ ਲਾਈ ਵੀ ਹੋਊਗੀ, ਜੇ ਤੁਸੀਂ ਕਮੀਜ਼ ਇੱਥੋਂ ਖੁੱਲ੍ਹਾ ਕਰਨਾ। ਇੱਦਾਂ ਇਹਦੇ ਉੱਤੇ ਸਿਲਾਈ ਲਾ ਦੇਣੀ ਜੀ ਆਪਾਂ ਨੇ।
ਆਹ ਦੇਖੋ ਜੀ, ਇਹ ਵੀ ਇਸੇ ਤਰੀਕੇ ਨਾਲ ਲੱਗ ਜਾਣੀ ਹੈ ਜੀ। ਠੀਕ ਹੈ ਜੀ, ਲੱਗਣੀ ਸੇਮ ਹੈ ਪਰ ਤਰੀਕਾ ਅਲੱਗ-ਅਲੱਗ ਹੈ ਜੀ। ਨਹੀਂ ਤੁਹਾਨੂੰ ਮੈਂ ਇੱਕ ਤਰੀਕਾ ਹੋਰ ਦੱਸ ਦਿੰਦੀ। ਇੱਧਰ ਮੈਂ ਲਾ ਲਈ ਤੀ ਪਹਿਲਾਂ ਹੀ ਲੈਸ। ਠੀਕ ਹੈ ਜੀ, ਆਹ ਦੇਖੋ ਜੀ, ਪ੍ਰੋਪਰ ਸਹੀ ਨਿਕਲਦੀ ਹੈ ਵੈਸੇ ਹਰ ਇੱਕ ਤਰੀਕੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।